ਕਿ ਅੱਖਾਂ 'ਚ ਮਿੱਟੀ ਪਾਈ ਜਾਓ, ਪਾਈ ਜਾਓ। ਕੀ ਕਹਿੰਦੇ ਹੋ? ਰਲ ਮਿਲ ਕੇ ਸੂਬੇ ਨੂੰ ਖਾਈ ਜਾਓ, ਖਾਈ ਜਾਓ। ਕਿਸੇ ਦਾਦੇ ਨੂੰ ਪੈ ਜਾਂਦੇ ਆ, ਕਿਸੇ ਪਾਪੇ ਨੂੰ ਪੈ ਜਾਂਦੇ ਆ, ਕਿਸੇ ਨੂੰ ਕਹਿੰਦੇ ਕੱਢ ਦਿਓ, ਇਹਦੇ ਨਾਲ ਕੀ ਹੋ ਜੂ, ਪੰਜਾਬ ਵਧੂ। ਕਰਨ ਵਾਲਾ ਬੰਦਾ ਚਾਹੀਦਾ ਹੁੰਦਾ। ਹੁਣ ਇਹ ਵੀ ਲਿਪ ਸਰਵਿਸ ਦਿੰਦੇ ਰਹੇ ਨਹੀਂ ਭਗਵੰਤ ਮਾਨ ਹੋਣੀ, ਕਾਰਪੋਰੇਸ਼ਨ ਬਣਾਵਾਂਗੇ, ਪੰਜਾਬ ਦੇ ਪੈਸੇ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ। ਇਹ ਜਿਹੜੇ ਆਸਾਨ ਪੈਸੇ ਆਉਂਦੇ ਆ ਨਾ, ਇਹਨਾਂ ਨੂੰ ਨਾ ਕਰਨੀ ਬੜੀ ਔਖੀ ਹੁੰਦੀ ਹੈ। ਹੁਣ ਇਵੈਂਟ ਮੈਨੇਜਰ ਬਣਿਆ ਹੋਇਆ, ਮਾਫਿਆ ਦਾ ਮੈਨੇਜਰ ਬਣਿਆ ਹੋਇਆ ਕਿ ਅੱਖਾਂ 'ਚ ਮਿੱਟੀ ਪਾਈ ਜਾਓ, ਪਾਈ ਜਾਓ। ਕੀ ਕਹਿੰਦੇ ਹੋ? ਰਲ ਮਿਲ ਕੇ ਸੂਬੇ ਨੂੰ ਖਾਈ ਜਾਓ, ਖਾਈ ਜਾਓ। ਇਹ ਲੋਕਾਂ ਦੀ ਆਵਾਜ਼ ਹੈ।
ਹਾਂਜੀ।
ਤੇ ਪੰਜਾਬ 100 ਮਣ ਦੁੱਧ ਮਰਗਾ ਤੇ 100 ਮਣ ਦੁੱਧ ਦੇ ਵਿੱਚ ਖੱਟਾ ਪਾਈ ਜਾਓ, ਪਾਈ ਜਾਓ, ਪਾਈ ਜਾਓ, ਇਹ ਚੱਲਣਾ ਨਹੀਂ। ਹੁਣ ਪੰਜਾਬ ਦੇ ਲੋਕਾਂ ਦਾ ਰਾਜ ਅਗਰ ਲੋਕਤੰਤਰ ਹੈ ਤੇ ਪੰਜਾਬ ਨੂੰ ਹਿੱਸੇਦਾਰ ਬਣ ਕੇ ਬਣੂ, ਪੰਜਾਬ ਨੂੰ ਭਾਗੀਦਾਰ ਬਣਾ ਕੇ ਬਣੂ, ਪੰਜਾਬ ਦੇ ਲੋਕਾਂ ਨੂੰ ਉਹਦੇ 'ਚ ਪ੍ਰੋਪਰ ਹਿੱਸੇਦਾਰੀ ਦੇਣੀ ਪਊ। ਇਹ ਨਹੀਂ ਵੀ 100 ਬੰਦੇ ਮਾਫੀਆ ਚਲਾ ਕੇ ਪੰਜਾਬ ਨੂੰ ਲੁੱਟੀ ਜਾਣ 3 ਦਹਾਕਿਆਂ ਤੋਂ ਤੇ ਪੰਜਾਬ ਨੂੰ ਖੋਖਲਾ ਕਰੀ ਜਾਣ ਤੇ ਫੇਰ ਉਹੀ ਝੂਠ ਵੇਚ ਕੇ ਦੁਬਾਰੇ ਪੰਜਾਬ ਦਾ ਵਿਸ਼ਵਾਸ ਖੋਹੀ ਜਾਣ। ਯੋਗ ਪੰਜਾਬ ਦੇ ਲੋਕ ਸਾਰੇ ਜਦੋਂ ਉੱਠ ਰਹੇ ਨਾ, ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਤੂਫਾਨ ਜਬ ਝੂਮ ਕੇ ਉੱਠੇਗਾ ਤਿਨਕੋ ਸੇ ਨਾ ਟਾਲਾ ਜਾਏਗਾ। ਇਹ ਕੋਈ ਦੱਸਦਾ ਵੀ ਪੰਜਾਬ ਕਿੱਦਾਂ ਬਾਹਰ ਕੱਢਣਾ ਦਲਦਲ ਚੋਂ? ਇਹ ਕੋਈ ਦੱਸਦਾ ਵੀ ਪੰਜਾਬ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੀ ਹੈ? ਕਿਸੇ ਦਾਦੇ ਨੂੰ ਪੈ ਜਾਂਦੇ ਆ, ਕਿਸੇ ਪਾਪੇ ਨੂੰ ਪੈ ਜਾਂਦੇ ਆ, ਕਿਸੇ ਨੂੰ ਕਹਿੰਦੇ ਕੱਢ ਦਿਓ, ਇਹਦੇ ਨਾਲ ਕੀ ਹੋ ਜੂ, ਪੰਜਾਬ ਵਧੂ। ਉਹ ਤੁਸੀਂ ਬੰਦੇ ਦਾ ਏਜੰਡਾ ਦੇਖੋ, ਏਜੰਡੇ ਤੇ ਸੰਵਾਦ ਕਰੋ, ਸੰਵਾਦ ਰਚਾ ਕੇ ਉਹਨੂੰ ਬਿਹਤਰ ਕਰੋ, ਮੈਂ ਪਿੱਛੇ ਤੁਰੂ। ਅਸਲ ਮੁੱਦਾ ਕੀ ਹੈ? ਅਸਲ ਮੁੱਦਾ ਇਹ ਹੈ ਵੀ ਪੱਲੇ ਸੰਵਾਦ ਹੈ ਨਹੀਂ, ਏਜੰਡਾ ਕੋਈ ਚੱਲਣ ਵਾਲਾ ਹੈ ਨਹੀਂ, ਏਜੰਡੇ ਦੇ ਉੱਤੇ ਨਾ ਚੱਲ। ਦੇਖੋ, ਏਜੰਡਾ ਐ ਨਹੀਂ ਹੁੰਦਾ, ਏਜੰਡੇ ਨੂੰ ਲਾਗੂ ਕਰਨ ਵਾਲਾ ਬੰਦਾ ਚਾਹੀਦਾ ਹੁੰਦਾ। ਹੁਣ ਇਹ ਵੀ ਲਿਪ ਸਰਵਿਸ ਦਿੰਦੇ ਰਹੇ ਨਹੀਂ ਭਗਵੰਤ ਮਾਨ ਹੋਣੀ, ਕਾਰਪੋਰੇਸ਼ਨ ਬਣਾਵਾਂਗੇ, ਪੰਜਾਬ ਦੇ ਪੈਸੇ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ। ਇਹ ਜਿਹੜੇ ਆਸਾਨ ਪੈਸੇ ਆਉਂਦੇ ਆ ਨਾ, ਇਹਨਾਂ ਨੂੰ ਨਾ ਕਰਨੀ ਬੜੀ ਔਖੀ ਹੁੰਦੀ ਹੈ। ਅੱਜ ਇਹਨਾਂ ਦਾ ਲਾਲਚ ਕਿਸ ਪ੍ਰਕਾਸ਼ਠਾ ਤੇ ਹੈ, ਇਹ ਕਿਸੇ ਵੀ ਆਪਦੀ ਜ਼ੁਬਾਨ ਤੇ ਖੜੇ ਆ। ਹੈ ਇਹ ਮਾਫੀਆ ਕੀ ਜੇਬ ਸੇ ये 20,000 करोड़ रेत की चोरी नेताओं की जेब में से निकाल के हम महिलाओं को देंगे।
ਸਰ,
ਕੌਣ ਕਹਿੰਦਾ ਸੀ? ਕੇਜਰੀਵਾਲ ਸਾਹਿਬ। ਹਮ ਇਮਾਨਦਾਰ ਹੈ। ਰੇਤੇ ਦੀ ਚੋਰੀ ਤਾਂ ਛੱਡ ਹੀ ਦਈਏ, ਕੇਬਲ ਦੀ, ਸ਼ਰਾਬ ਦੀ ਚੋਰੀ 'ਚ ਫਸੇ ਆ। ਇਦੂੰ ਘਿਨਾਉਣਾ ਕਾਰਾ ਹੈ ਕੋਈ? ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੇ ਜਿੰਨਾ ਵਿਸ਼ਵਾਸ ਤੋੜਿਆ ਪੰਜਾਬ ਦੇ ਲੋਕਾਂ ਦਾ, ਇੱਕੋ ਹੀ ਚਾਰਾ ਹੈ ਵੀ ਪੰਜਾਬ ਦੇ ਲੋਕ ਆਪਣਾ ਧਰਤੀ ਪੁੱਤਰ ਆਪ ਚੁਣਨ।
ਸਮਝਿਆ ਨਹੀਂ? ਔਰ ਪਾਰਟੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਇਹ ਸਮਝ ਲੈਣਾ ਚਾਹੀਦਾ ਹੈ ਕਿ ਪਹਿਲਾਂ ਜਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ ਹੈ, ਉੱਦਾਂ ਲੋਕਾਂ ਨੇ ਬੇਵਕੂਫ ਨਹੀਂ ਬਣਨਾ। ਬਜਟਰੀ ਐਲੋਕੇਸ਼ਨ ਚਾਹੀਦੀ ਹੈ, ਏਜੰਡਾ ਚਾਹੀਦਾ ਹੈ, ਪੰਜਾਬ ਕਿੱਦਾਂ ਨਿਕਲੂਗਾ ਉਹਦੇ ਸਾਧਨ ਚਾਹੀਦੇ ਹੈ, ਸਮਝੇ ਨਹੀਂ? ਉਹਦੇ ਤੇ ਸੰਵਾਦ ਰਚਾਓ ਤੇ ਪੰਜਾਬ ਜਿਹਨੂੰ ਚੁਣਨਾ ਚਾਹੇ ਉਹਨੂੰ ਚੁਣੇ। ਗਰੰਟੀਆਂ ਹਵਾਈ ਨਹੀਂ ਹੁੰਦੀਆਂ, ਗਰੰਟੀਆਂ ਬਜਟਰੀ ਐਲੋਕੇਸ਼ਨ ਦੇ ਨਾਲ ਹੁੰਦੀਆਂ ਨੇ, ਗਰੰਟੀਆਂ ਸਾਧਨਾਂ ਦੇ ਨਾਲ ਹੁੰਦੀਆਂ ਨੇ। ਹੁਣ ਇੱਕ ਚੀਜ਼ ਨਹੀਂ ਪੂਰੀ ਹੋਈ, ਹੁਣ ਕਹਿੰਦਾ ਯੋਗਾ ਕਰ, ਹੁਣ ਕਹਿੰਦਾ ਅਰਦਾਸ ਕਰੋ। ਪਹਿਲਾਂ ਤੁਸੀਂ ਕਿਹਾ ਸੀ ਵੀ ਅਸੀਂ ਨਸ਼ਾ ਅਰਦਾਸ ਨਾਲ ਖਤਮ ਕਰਾਂਗੇ। ਹੁਣ ਇਵੈਂਟ ਮੈਨੇਜਰ ਬਣਿਆ ਹੋਇਆ, ਮਾਫੀਆ ਦਾ ਮੈਨੇਜਰ ਬਣਿਆ ਹੋਇਆ, ਸਮਝਿਆ ਨਹੀਂ? ਸੋ ਇਸ ਕਰਕੇ ਇਹ ਚੱਲਣਾ ਨਹੀਂ, ਕਿਉਂਕਿ ਪੰਜਾਬ ਦੇ ਲੋਕ ਹੁਣ ਪੂਰੀ ਤਰ੍ਹਾਂ ਸਮਝਦੇ ਨੇ ਵੀ ਹੋ ਕੀ ਰਿਹਾ।